ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵਿਚਾਰ ਨਿਰਦੇਸ਼ ਨੇ ਕਿ ਪੰਜਾਬ ਨੂੰ ਆਪਾਂ ਡਰੱਗ ਫ੍ਰੀ ਬਣਾਉਣਾ ਹੈ ਉਹਦੇ ਚ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਲਗਾਤਾਰ ਸਾਰੀ ਸਾਡੀ ਫੋਰਸ ਸਾਡੇ ਆਫਸਰ ਬਹੁਤ ਮਿਹਨਤ ਕਰ ਰਹੇ ਨੇ ਔਰ ਤੁਸੀਂ ਦੇਖਿਆ ਹੀ ਹੈ ਕਿ ਕਿਸ ਤਰ੍ਹਾਂ ਡਰੱਗਸ ਦੀ ਰਿਕਵਰੀ ਹੋਈ ਹੈ ਪਿਛਲੇ ਦਿਨਾਂ ਚ ਵੀ ਔਰ ਉਸੇ ਲੜੀ ਦੇ ਵਿੱਚ ਅਸੀਂ 12 ਡਰੱਗ ਸਮਗਲਰ ਫੜੇ ਨੇ ਔਰ ਸਿੰਥੈਟਿਕ ਡਰੱਗਸ ਦੀ ਮੈਂ ਸਮਝਦਾ ਬਹੁਤ ਵੱਡੀ ਤੇ ਸਿਗਨੀਫੀਕੈਂਟ ਰਿਕਵਰੀ ਅਸੀਂ ਕੀਤੀ ਹੈ ਇੰਟਰ ਸਟੇਟ 15.8 ਲੱਖ ਗੋਲੀਆਂ ਫੜੀਆਂ ਗਈਆਂ ਜਿਹੜੀ ਕਿ ਟ੍ਰੈਮਾਡੋਲ ਔਰ ਐਲਪਰਾਜ਼ੋਲਮ ਇਹ ਦੋ ਸాల్ట్స్ ਨੇ ਜਿਹੜੇ ਕਿ ਹੈਬਿਟ ਫਾਰਮਿੰਗ ਵੀ ਨੇ ਤੇ ਉਹ ਆਮ ਸਿੰਥੈਟਿਕ ਡਰਗ ਜਿੱਥੇ ਵੀ ਯੂਜ਼ ਹੁੰਦੀ ਹੈ ਡਰਗ ਅਬਿਊਜ਼ ਵਾਸਤੇ ਉਹਦੇ ਚ ਯੂਜ਼ ਹੁੰਦੀ ਹੈ ਇਹਦੇ ਚ ਮੈਂ ਸਾਰੀ ਟੀਮ ਨੂੰ ਪਹਿਲਾਂ ਤਾਂ ਮੁਬਾਰਕਬਾਦ ਦਿੰਨਾ ਮਿਸਟਰ ਅਬੀਮਨਿਉ ਰਾਣਾ ਸਾਡੇ ਜਿਹੜੇ ਅਮੋਲਕਦੀਪ ਇਨਸਪੈਕਟਰ CIA 1 اور ਉਹਨਾਂ ਦੀ ਸਾਰੀ ਟੀਮ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਇਹ ਕੀਤੀ ਜੇ ਤੁਹਾਨੂੰ ਯਾਦ ਹੋਵੇਗਾ ਇਹ ਮੁਕੱਤਮਾ ਨੰਬਰ 140 41223 ਦਾ ਹੈਗਾ 4th December ਦਾ ਇਹਦੇ ਸਭ ਤੋਂ ਪਹਿਲਾਂ ਆਪਾਂ ਪ੍ਰਿੰਸ ਨਾਮ ਦਾ ਇੱਕ ਡਰੱਗ ਪੈਡਲਰ ਸਿੰਥੈਟਿਕ ਡਰੱਗਸ ਨਾਲ ਫੜਿਆ ਜਿਸ 14500 ਗੋਲੀਆਂ ਫੜੀਆਂ ਗਈਆਂ ਉਹਦੀ ਪੁੱਛਗਿੱਛ ਤੋਂ ਇਨਵੈਸਟੀਗੇਸ਼ਨ ਤੋਂ ਅੱਗੇ ਅਸੀਂ ਹੋਰ ਲੋਕ ਫੜੇ ਮੇਜਰ ਸਿੰਘ ਇੱਕ ਸੀ ਗਵਿੰਦਵਾਲ ਜੇਲ੍ਹ ਦੇ ਵਿੱਚੋਂ ਉਹਨੂੰ ਅਰੈਸਟ ਕੀਤਾ ਪ੍ਰੋਡਕਸ਼ਨ ਵਾਂਂਤੇ ਲਿਆਇਆ ਉਹਦਾ ਫੋਨ ਵੀ ਅਸੀਂ ਰਿਕਵਰ ਕੀਤਾ ਉਸ ਤੋਂ ਬਾਅਦ ਬਲਜਿੰਦਰ ਸਿੰਘ ਆਕਾਸ਼ surjeet ਗੁਰਪ੍ਰੀਤ ਸਾਰੇ ਪੱਟੀ ਦੇ ਰਹਿਣ ਵਾਲੇ ਆ ਤੇ ਮੋਹਰ ਸਿੰਘ ਇੱਕ ਹਰੀਕੇ ਦਾ ਇਹ ਬੰਦੇ ਅਸੀਂ ਗ੍ਰਿਫਤਾਰ ਕੀਤੇ ਇਹਦੇ ਚ ਮੁੱਲਗਮ ਗੁਰਪ੍ਰੀਤ ਤੇ ਜਿਹੜਾ ਮੇਜਰ ਹੈ ਇਹਦੇ ਪੁੱਛ ਕੇ ਤੋਂ ਪਤਾ ਲੱਗਿਆ ਕਿ ਸਚਿਨ ਕੁਮਾਰ ਹੈਗਾ ਹਾਪੜ ਦਾ ਯੂਪੀ ਦੇ ਵਿੱਚ ਉਹ ਐਲੀਕੇਮ ਫਾਰਮਾ ਨਾਮ ਦੀ ਇੱਕ ਜਾਲੀ ਜਿਹੜੀ ਫਾਰਮਾ ਯੂਨਿਟ ਰਜਿਸਟਰ ਆਪਣੇ ਆਪ ਨੂੰ ਕਹਿੰਦਾ ਸੀ ਵੈ ਕਰਾਈ ਹੋਈ ਹੈ ਉਹ ਸਪਲਾਈ ਕਰਦਾ ਸੀਗਾ ਉਸ ਤੋਂ ਬਾਅਦ ਸਾਡੀ ਟੀਮ ਉੱਥੇ ਗਈ ਮਿਸਟਰ ਡੀਸੀਪੀ ਹਰਪ੍ਰੀਤ ਮੰਡੇਰ ਸਾਹਿਬ ਵੀ ਇਹਦੀ ਸੁਪਰਵੀਜ਼ਨ ਕਰਦੇ ਰਹੇ ਉਹਦੇ ਤੋਂ ਪਤਾ ਲੱਗਿਆ ਕਿ ਸਚਿਨ ਕੁਮਾਰ ਨੇ ਦੱਸਿਆ ਕਿ ਇੱਕ ਯੋਗੇਸ਼ ਨਾਮ ਦਾ ਬੰਦਾ ਹੈ ਜੋ ਕਿ ਮਾਨਸਾ ਜੇਲ੍ਹ ਦੇ ਵਿੱਚ ਲੋਜਡ ਸੀਗਾ ਉਹ ਵੀ ਯੂਪੀ ਦਾ ਹੀ ਰਹਿਣ ਵਾਲਾ ਹਾਪੜ ਦੇ ਕੋਲ ਦਾ ਉਹ ਮੇਨ ਇਹਨਾਂ ਦਾ ਕੋਆਰਡੀਨੇਟ ਕਰਾਉਂਦਾ ਸੀ ਸਾਰੀਆਂ ਇਹ ਡਰੱਗ ਸੇਲਸ ਉਹ ਯੁਗੇਸ਼ ਕੁਮਾਰ ਨੂੰ ਫਿਰ ਅਸੀਂ ਮਾਨਸਾ ਤੋਂ ਲੈ ਕੇ ਆਏ ਉਹਦੀ ਕੁਛ ਕਿਛ ਤੇ ਉਹ ਅੱਗੇ ਚੱਲੇ ਉਹਨੇ ਸਾਨੂੰ ਅੱਗੇ ਦੱਸਿਆ ਯੁਗੇਸ਼ ਨੇ ਤਾਂ ਸੱਚੇ ਨੇ ਕਿ ਗਲੌਸ ਫਾਰਮਾਸੂਟੀਕਲ ਜੇਕਰ ਅਹਮਦਾਬਾਦ ਗੁਜਰਾਤ ਦੇ ਵਿੱਚ ਇੱਕ ਮੈਨੂਫੈਕਚਰਿੰਗ ਯੂਨਿਟ ਹੈ ਜਿੱਥੋਂ ਇਹ ਸਾਰੀ ਇਲੀਗਲ ਰੈਡੀ ਸਿੰਥੈਟਿਕ ਡਰੱਗਾਂ ਆ ਰਹੀ ਹੈ ਫਿਰ ਟੀਮ ਅਸੀਂ ਉੱਥੇ ਸਪੈਸ਼ਲ ਭੇਜੀ ਔਰ ਇਹਦੇ ਚ ਕੋਈ ਡਾਕੂਮੈਂਟ ਸਾਨੂੰ ਮਿਲੇ ਜਿਹੜੀ ਐਲੀਕੇਮ ਦੇ ਯੁਕਤੇ ਜਿਹੜੇ ਹਾਪਰ ਤੋਂ ਇੱਕ ਹੋਰ ਗੱਲ ਪਤਾ ਲੱਗੀ ਕਿ ਹਾਪਰ ਤੋਂ ਪਹਿਲਾਂ ਇਹ ਆਗਰੇ ਜਾਂਦੀ ਸੀ ਆਗਰੇ ਦਾ ਇੱਕ ਆਕਾਸ਼ ਨਾਮ ਦਾ ਮੁਲਜ਼ਮ ਇਹ ਚ ਗ੍ਰਿਫਤਾਰ ਕੀਤਾ ਸੀ ਫਿਰ ਆਗਰੇ ਜਾ ਕੇ ਆਪਣੀ ਟੀਮ ਨੇ ਉਥੋਂ ਕਰਦੇ ਕਰਦੇ ਫਿਰ ਅਸੀਂ ਏਟੀਐਸ ਗੁਜਰਾਤ ਦੀ ਹੈਲਪ ਲਈ ਉਹਨਾਂ ਨੇ ਬੜੀ ਸਾਡਾ ਸਾਥ ਦਿੱਤਾ ਲੋਕਲ ਪੁਲਿਸ ਨੇ ਉੱਥੇ ਤੇ ਉਥੋਂ ਫਿਰ ਇਹ ਵੱਡੀ ਕਨਸਾਈਨਮੈਂਟ ਜਿਹੜੀ ਆ ਫਾਰਮਾਸੋਟਿਕਲ ਯੂਨਿਟ ਤੋਂ ਅਸੀਂ ਫੜ ਕੇ ਲਿਆਏ ਉੱਥੇ ਦੋ ਮੁਲਜ਼ਮ ਮਨੀਸ਼ ਤੇ ਇੱਕ ਰੇਖਾ ਇਹ ਦੋਨੇ ਬੰਦੇ ਉਹਨਾਂ ਨੇ ਉੱਥੇ ਜਾ ਕੇ ਯੂਨਿਟ ਆਪਣਾ ਸਟੈਬਲਿਸ਼ ਕੀਤਾ ਸੀ ਜੋ ਮੁੱਢਲੀ ਪੁੱਛ ਗੇ ਜ ਤੋਂ ਪਤਾ ਲੱਗਿਆ ਕਿ ਇਹ ਦਿੱਲੀ ਬੇਸ ਬੰਦੇ ਸੀਗੇ ਫਿਰ ਇਹਨਾਂ ਨੇ ਜਾ ਕੇ ਗੁਜਰਾਤ ਦੇ ਵਿੱਚ ਇਹ ਮੈਨੂਫੈਕਚਰਿੰਗ ਯੂਨਿਟ ਆਪਣਾ ਉੱਥੇ ਬਿਲਾ ਲਿਆ ਉਸ ਤੋਂ ਬਾਅਦ ਇਹਨਾਂ ਦੇ ਲਿੰਕੇਜ ਇਸ ਤਰ੍ਹਾਂ ਦੇ ਹੋ ਗਏ ਕਿ ਅਸੀਂ ਕਿਸ ਤਰ੍ਹਾਂ ਸਿੰਥੈਟਿਕ ਡਰੱਗਸ ਤੇ ਰੂਟ ਜਿਹੜਾ ਚੂਜ਼ ਕੀਤਾ ਇੱਕ ਫੋਲਡ ਫਾਰਮ ਯੂਪੀ ਦੇ ਵਿੱਚ ਹਾਪਰ ਆਗਰਾ ਫਿਰ ਪੰਜਾਬ ਤੋਂ ਇਹ ਨੂੰ ਮੈਂ ਬਹੁਤ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ ਇੱਕ ਬੜਾ ਵੱਡਾ ਕਾਟਲ ਸਮੈਸ਼ ਹੋਇਆ ਡਰੱਗਸ ਦਾ ਤੇ ਇਹਦੇ ਚ ਜਿਹੜੀ ਅਗਲੀ ਪੁਛਕਿਚ ਹੈ ਸਾਰੇ ਆਪਾਂ ਵਚਨਬੱਧ ਹਾਂ ਕਿ ਅਸੀਂ ਆਪਣੀ ਪੰਜਾਬ ਸਟੇਟ ਨੂੰ ਅਮਰitsar ਕਮਿਸ਼ਨਰੇਟ ਦੀ ਪੁਲਿਸ ਨੇ ਸਾਰੇ ਆਫਸਰਾਂ ਨੂੰ ਮੈਂ ਬਿਲੀ ਮੁਬਾਰਕਬਾਦ ਦਿੰਦਾ ਜਿਹੜਾ ਦਿਨ ਰਾਤ ਨਹੀਂ ਦੇਖਿਆ ਸਾਰੀ-ਸਾਰੀ ਰਾਤ ਟਰੈਵਲ ਕੀਤਾ ਇਹੋ ਜੇ ਮੌਸਮ ਦੇ ਵਿੱਚ ਔਰ ਉੱਥੇ ਜਾ ਕੇ ਐਡੀ ਵੱਡੀ ਇਹ ਕਾਮਯਾਬੀ ਨੂੰ ਅੰਜਾਮ ਦਿੱਤਾ ਸਾਰਿਆਂ ਦੇ ਵਿੱਚ 12 ਲੋਕ ਵੱਟੋਂ ਦੇ ਸੇਤੀ ਬਾਰਾਂਸ ਮਗਰ ਫੜੇ ਨਹੀਂ ਵੱਖ-ਵੱਖ ਜਗ੍ਹਾ ਤੋਂ ਪੰਜਾਬ ਯੂਪੀ ਗੁਜਰਾਤ ਖੁੱਲ੍ਹ ਸਰ ਇਹ ਵੀ ਉਹਦੇ ਉਹਦੇ ਵੀ ਆਪਦੇ ਨੂੰ ਉਹ ਬਣਾ ਰਹੇ ਸੀਗੇ ਕਿ ਕਿਹੜੀ ਦਵਾਈ ਬਣਾ ਰਹੇ ਸੀ ਜਿੱਥੇ ਆਰਦੇ ਨੇ ਇਹ ਅੰਡਰਟੇਕਿੰਗ ਵਾਈਲਡ ਲਾਈਫ ਹੈਗੇ ਨੇ ਕਿੰਨੇ ਚਿਰ ਤੋਂ ਉਹ ਕੰਮ ਕਰ ਰਹੇ तकरीबन 2 2 3 ਸਾਲ ਹੋ ਗਏ ਸੀ ਇਹਨਾਂ ਨੂੰ ਇਹ ਕੰਮ ਕਰਦਿਆਂ ਨੂੰ ਬੇਸਿਕਲੀ ਇਹ ਇੱਕ ਲਿਊਕ੍ਰੇਟਿਵ ਬਿਜ਼ਨਸ ਬਣ ਜਾਂਦਾ ਜੀ ਜਦੋਂ ਵੀ ਆਪਾਂ ਬਿਜ਼ਨਸ ਦੇ ਵਿੱਚ ਜਾਂਦੇ ਆ ਹਮੇਸ਼ਾ ਲੋਰ ਹੋ ਜਾਂਦਾ ਆਦਮੀ ਔਰ ਜਿਸ ਤਰ੍ਹਾਂ ਆਪਾਂ ਇਹ ਦੇਖਿਆ ਕਿ ਫੋਲਡ ਫਰਮਸ ਬਣਾ ਲੀਆਂ ਇਹਨਾਂ ਨੇ ਵੀ ਆਪਣੇ ਮਨ ਦੀ ਤਸੱਲੀ ਕਰ ਲਈ ਵੀ ਠੀਕ ਆ ਸੇਫ ਆ ਉੱਤੇ ਤੱਕ ਹਾਲਾਂਕਿ ਪਤਾ ਇਹਨਾਂ ਨੂੰ ਸੀਗਾ ਇਹ ਸਾਰੀ ਗੱਲ ਦਾ ਕਿਉਂਕਿ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਮੀਟਿੰਗਸ ਹੋਈਆਂ ਸੀਕ੍ਰੀਟ ਮੀਟਿੰਗਸ ਕਿ ਅਸੀਂ ਤੁਹਾਨੂੰ ਸਪਲਾਈ ਕਰਾਂਗੇ ਪੰਜਾਬ ਦੇ ਵਿੱਚ ਥੋੜੀ ਸਟ੍ਰਿੰਜੈਂਟ ਲਾਜ਼ ਕਰਕੇ ਇਹ ਵੀ ਸਾਨੂੰ ਜਿਹੜੇ ਡਰਗ ਕੰਟਰੋਲਰ ਤੇ ਡਰਗ ਇਨਸਪੈਕਟਰ ਅਸੀਂ ਤੋਂ ਨਾਲ ਲੈ ਕੇ ਗਏ ਸੀ ਨੋ ਵੀਜ਼ ਰੂਮ ਮੈਂਸ਼ਨ ਕਰਨਾ ਚਾਹੀਦਾ ਇਸ ਤੇ ਕਹਾਂਗਾ ਇਹ ਡਰਗ ਕੰਟਰੋਲਰ ਪੰਜਾਬ ਔਰ ਡਾਕਟਰ ਸੇਖਾ ਜਿਹੜੇ ਉਹਨਾਂ ਦੇ ਆਈਐਸ ਅਫਸਰ ਨੇ ਸਾਡੇ ਉਹਨਾਂ ਨੇ ਬੜਾ ਸਾਡਾ ਸਪੋਰਟ ਦਿੱਤੀ ਔਰ ਨਾਲ ਸਾਡੀ ਟੀਮ ਹੋ ਗਈ ਕਿਉਂਕਿ ਟੈਕਨੀਕਲੀ ਉਹ ਸਾਰੀ ਅਸਿਸਟ ਕਰਦੀ ਰਹੀ ਟੀਮ ਨੂੰ ਉਹਨਾਂ ਨੇ ਇੱਕ ਗੱਲ ਦੱਸੀ ਕਿ ਪੰਜਾਬ ਦੇ ਵਿੱਚ ਕੁਝ ਇਨਸਟਰਕਸ਼ਨਸ ਤੇ ਕੁਝ ਜਿਹੜੀਆਂ ਲਾਇਸੈਂਸ ਦੀਆਂ ਸ਼ਰਤਾਂ ਨੇ ਉਹ ਕਾਫੀ ਸਟ੍ਰਿੰਜੈਂਟ ਕਰ ਦਿੱਤੀਆਂ ਗਈਆਂ ਉਸੇ ਗੱਲ ਤੋਂ ਇਹ ਆਪਾਂ ਨੇ ਗੱਲ ਸਾਹਮਣੇ ਆਈ ਹੈ ਕਿ ਵਾਇਆ ਯੂਪੀ ਰੂਟ ਇੱਕ ਕੋਟ ਫਾਰਮ ਲਾ ਕੇ ਤੇ ਉੱਥੋਂ ਘੁਮਾ ਕੇ ਪੰਜਾਬ ਚ ਆਈ ਸੀ ਇਨਾਂ ਦੇ ਸਪਲਾਈ ਵੀ ਆ ਬਾਈ ਰੋਡ ਹੀ ਦੇ ਕੇ ਜਾਂ ਡਰਾਂਗਾਂ ਤੋਂ ਦੇ ਕੇ ਦੇਸੀ ਪਾਈ ਤੋਂ ਇਨਾਂ ਦੇ ਲਖੋ ਇਹਨਾਂ ਦਾ ਜੋ ਮੋਡਸ ਪ੍ਰੈਂਡ ਹੀ ਸਾਹਮਣੇ ਆਇਆ ਇਹ ਕੋਰੀਅਰ ਕਰਦੇ ਸੀਗੇ ਕੋਰੀਅਰ ਕਰਕੇ ਪਹਿਲਾਂ ਹਾਪਰ ਜਾਂਦੀ ਸੀ ਹਾਪਰ ਵਾਲਾ ਆਗਰੇ ਜਾਂ ਛੱਡਿਆ ਹੁੰਦਾ ਸੀ ਗੱਡੀ 'ਚ ਜਾਂ ਕਈ ਵਾਰ ਉਹ ਵੀ ਕੋਰੀਅਰ ਕਰ ਦਿੰਦਾ ਸੀ ਪਰ ਉਸ ਤੋਂ ਬਾਅਦ ਪੰਜਾਬ 'ਚ ਡਿਫਰੈਂਟ ਡਿਫਰੈਂਟ ਮੈਥਡਸ ਨਾਲ ਹੁੰਦੇ ਰਹੇ ਕਦੇ ਕੋਰੀਅਰ ਵੀ ਆਇਆ ਕੁਝ ਟ੍ਰੇਨ 'ਚ ਵੀ ਆਇਆ ਲੋਕ ਉਹ ਸਾਰਾ ਡਿਫਰੈਂਟ ਮੋਡ ਜਿਹੜੇ ਤੋਂ ਸਾਰੀ ਦੁਨੀਆ ਦੇ ਰਿਪੋਰਟ ਕਰਦੀ ਹੈ ਦਵਾਈਆਂ ਦੇ ਦੁਕਾਨਾਂ ਕਿ ਇਹ ਕੋਈ ਫੋਨੀਆਂ ਜਿੱਤੇ ਐਸਪਾਈ ਨਹੀਂ। ਦੇਖੋ ਉਹ ਹੋਣਾ ਸੀ ਜਿਹੜਾ ਗਰਾਉਂਡ ਵਰਕ ਪਹਿਲਾਂ ਉਹਨਾਂ ਤੋਂ ਕੀਤਾ ਸੀਗਾ ਬੇਸਿਕਲੀ ਇਹ ਦਵਾਈਆਂ ਵਾਲੀ ਦੁਕਾਨ ਦਾ ਬਹੁਤਾ ਰੋਲ ਨਹੀਂ ਇੱਥੇ ਅਜੇ ਤੱਕ ਆਇਆ ਸੀਗਾ ਸਾਡੀ ਕੰਮੂ ਇਨਵੈਸਟੀਗੇਸ਼ਨ ਜਦੋਂ ਪਹਿਲਾਂ ਇੱਥੇ ਲੋਕ ਫੜੇ ਸੀਗੇ ਕਿ ਇੰਡੀਵਿਜੂਅਲ ਬੰਦੇ ਸੀ ਇੱਕ ਗੈਂਗ ਬਣਾ ਕੇ ਸਪਲਾਈ ਕਰ ਰਹੇ ਸੀਗੇ ਥਰੂ देयर ओन ਚੈਨਲਸ ਉਹ ਸਾਰੇ ਸਮੈਸ਼ ਕੀਤੇ ਤਾਂ ਹੀ 12 ਬੰਦੇ ਫੜੇ ਗਏ ਵੱਖਰੇ ਵੱਖਰੇ ਉਹ ਦਵਾਈਆਂ ਵਾਲਾ ਜਿਹੜਾ ਹੈਗਾ ਉਹ ਸੀ ਟਰੱਕ ਵਾਲੀ ਟੀਮ ਨਾਲ ਲੈਟ ਕੇ ਹੁਣ ਅੰਮ੍ਰਿਤਸਰ ਲੈਵਲ ਤੇ ਜਿਹੜੀ ਲੋਕਲ ਸਾਡਾ ਕੋਈ ਵੀ ਰਹਿੰਦਾ ਹੈ ਲੂਜ਼ ਐਂਡ ਇਨਵੈਸਟੀਗੇਸ਼ਨ ਦਾ ਉਹਨੂੰ ਸੀ ਥਰਾ ਸਾਫ ਕਰਾਂ। ਜੀ ਇਹਦੇ ਕੋਲ ਇਹਨਾਂ ਦਾ ਕੀ ਬੋਲ ਸੀ ਕਿ ਟੋਪਰ ਉਹਦੇ ਜੀਐਲ ਵੀ ਕਿਉਂ ਜੀ ਇਹ ਮੰਨਦੇ ਕਿ ਜੀਐਲ ਵੀ ਕਿਉਂ ਉਹ ਵੀ ਨਿਊਜ਼ ਲੈਟ ਕਰੀ ਜਾ ਰਹੇ ਨੇ। ਨਹੀਂ ਨਹੀਂ ਦੇਖੋ ਇਹ 유ਗੇਸ਼ ਕੁਮਾਰ ਫੜੇ ਜਿਹੜਾ ਮੈਂ ਤੁਹਾਨੂੰ ਦੱਸਿਆ ਫੜਿਆ ਮਾਨਸਾ ਜੇਲ ਜਿਹੜਾ ਲੋਜ ਸੀ ਫੜੇ ਇਹ ਸਿੰਥੈਟਿਕ ਡਰੱਗਸ ਸੀਗਾ ਉੱਥੇ ਕਿਤੇ ਨੇ ਜਾ ਕੇ ਕੋਈ ਨਾ ਕੋਈ ਆਪਣਾ ਸੋਰਸ ਬਣਾ ਕੇ ਇੱਕ ਫੋਨ ਦੀ ਅਵੇਲੇਬਿਲਟੀ ਨਾਲ ਇਹ ਕੰਮ ਚਲਾਇਆ ਕਿਉਂਕਿ ਉਹਦਾ ਉੱਥੇ ਪੁਰਾਣਾ ਲਿੰਕ ਤਾਂ ਸੀਗਾ ਹੀ ਸੋ ਉਹ ਵੀ ਨਾਲ ਸਾਰਾ ਨੈਟਵਰਕ ਸਮੈਸ਼ ਹੋਇਆ। ਸਾਰਾ ਹਿਰੋਇਨ ਜਿਹੜੀ ਜਲਦਾ ਨਦੀਆ ਦੇ ਵਿੱਚ ਜਿਹੜਾ ਜਦੋਂ ਤੁਹਾਨੂੰ ਮਿਲਦਾ ਕਿ ਇਸ ਤਰ੍ਹਾਂ ਦੀਆਂ ਦਵਾਈਆਂ ਹੁੰਦੀਆਂ ਉਹ ਇਸ ਲੋ ਵਿੱਚ ਉਹਦੀ ਜਿਆਦਾ ਬੜਾਵਾ ਕਰਨ ਮਾਰਦੀ ਉਹ ਨਾਲ ਬੋਲੀਆਂ ਕਰਦੀ। ਇਹ ਕੋਈ ਨਹੀਂ ਦਾ ਕਿ ਉਹ ਤਾਂ ਮੈਂ ਕਹਿੰਦਾ ਨਹੀਂ ਅਜੇ ਤੱਕ ਕੋਈ ਹਿਰੋਇਨ ਦੇ ਵਿੱਚ ਮਿਕਸਿੰਗ ਵਾਲੀ ਕੋਈ ਗੱਲ ਨਹੀਂ। ਇਹ ਤਾਂ ਸਿੰਥੈਟਿਕ ਡਰਗ ਦਾ ਨੈਰੋਲ ਸੇਲ ਹੈ। ਕਿਉਂਕਿ ਇਹਦਾ ਕਿੱਕ ਮਿਲਦੀ ਹੈ ਤੁਹਾਨੂੰ ਪਤਾ ਨਹੀਂ ਹੱਤਰਾਂ ਦਾ ਨਸ਼ਾ ਹੈ। ਬਟ ਸਿੰਥੈਟਿਕ ਡਰਗ ਆਲਸੋ ਇਜ਼ ਅ ਵੈਰੀ ਫੇਟਲ ਕਾਈਂਡ ਆਫ ਜਿਹਦੇ ਤੇ ਜਿਆਦਾ ਇੰਨਾ ਜਲਦੀ ਤੇ ਬੋਡੀ ਨੂੰ ਬੜਾ ਹਾਰਮਫੁਲ ਹੈ ਜਾ। ਤਿਆਰ ਕਰਦੇ ਸਪਲਾਈ ਨੋਟਰੀਏ ਨਹੀਂ ਸੀ ਦਵਾਉਂਦੇ ਸਪਲਾਈ ਹੱਤੋਂ ਹੋ ਰਹੀ ਹੈ ਤੇ ਇਹ ਵੀ ਕਿ ਬਈ ਮੇਨ ਫ੍ਰੀਮੀਨ ਲਾਤੀ ਤੇ ਜਾ ਰਹੇ ਨੇ ਇਹ ਪੰਜਾਬ ਦੇ ਇਲੈਕਟ੍ਰੀਕਲ ਆਰਮੇਟੇ ਦੀ ਲੋ ਦੀ ਸਰਕਾਰ ਦੇ ਆਂਦੋਬਾਦ ਲੋਕੀ ਕਹਿੰਦੇ ਨੇ ਕਿ ਉੱਥੇ ਕਾਨੂੰਨ ਨਹੀਂ ਹੈ ਵਧੀਆ ਪਰ ਆਪਣੇ ਪੰਜਾਬੀ ਵੀ ਵਧੀਆ ਨਹੀਂ ਤੇ ਬੋਲ ਮੈਂ ਤਾਂ ਐਫਾ ਲਵਾ ਰਹੇ ਨੇ ਦੇਖੋ ਬੜੀ ਸਿੰਪਲ ਗੱਲ ਹੈ ਮੈਨੂੰ ਇਹ ਗੱਲ ਦਾ ਜਵਾਬ ਦੇਣ ਦੀ ਭਾਈ ਸਾਹਿਬ ਲੋੜ ਨਹੀਂ ਤੁਹਾਨੂੰ ਇਹ ਗੱਲ ਕਲੀਅਰ ਪਤਾ ਲੱਗਦੀ ਪੰਜਾਬ ਦੀ ਪੁਲਿਸ ਜਾ ਕੇ ਯੂਪੀ ਚ ਨੈਟਵਰਕ ਤੋੜ ਰਹੀ ਹੈ ਯੂਪੀ ਦੇ ਬੰਦੇ ਫੜ ਕੇ ਗੁਜਰਾਤ ਤੋਂ ਸਮਾਨ ਲੈ ਆ ਰਹੀ ਹੈ देखो अभी वैसे देखी नहीं टू लैक दस रहे जो ड्रग इंस्पैक्टर ने दसी है दिफ्रेंट दिफ्रेंट आ, ने दिफ्रेंट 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 ने ओवरऑल दोनों ने ना नाम डिफरेंट तो नहीं बड़ा एक होर नवी चीज आई है कि सॉल्ट का नाम थोड़ा डिफरेंट करता ट्रेडमार्क चेंज कर लिया जस्ट टू द दर्समेंट एजेंसी तो सहयोग लिया ਇਸਾ ਮਤਲਬ ਤੁਸੀਂ ਗ੍ਰਾਡੂਏਟ ਦੇ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਹੋ ਸਕਦੇ ਨੇ ਯੂਨਿਟ ਜਿਹੜੇ ਉਹਨਾਂ ਨੂੰ ਅੰਦਰ ਕਰਦੇ ਭੇਜਦੇ ਰਾਸਤੇ ਮੇਰੇ ਰਾਸਤੇ ਤੋਂ ਮੈਂ ਕੰਮ ਉਸ ਵੇਲੇ ਜਿਹੜੀਆਂ ਜਿਹੜੀ ਤੁਹਾਨੂੰ ਜਰੂਰ ਵੀ ਉਹਨਾਂ ਨੇ ਕਾਫੀ ਧਿਆਨ ਦਿੱਤਾ ਨਹੀਂ ਨਹੀਂ ਦੇਖੋ ਆਪਾਂ ਕਿਸੇ ਬਾਰੇ ਕੋਈ ਕਮੈਂਟ ਨਹੀਂ ਕਰ ਸਕਦੇ ਪਰ ਸਾਡੀ ਟੀਮ ਨੇ ਜਰੂਰ ਦੱਸਿਆ ਕਿ ਉੱਥੇ ਵੀ ਇਹਨਾਂ ਦੀ ਸਰਚ ਹੋਈ ਸੀ ਦੋ ਦਿਨ ਪਹਿਲਾਂ ਔਰ NCB ਦਾ ਨੋਟਿਸ ਗਿਆ ਹੋਇਆ ਸੀਗਾ ਨੈਸ਼ਨਲ ਨਾਰਕੋਟਿਕ ਜਿਹੜਾ ਸਾਡਾ ਕੰਟਰੋਲ ਬਿਊਰੋ ਹੈਗੀ ਹੈ ਨੈਸ਼ਨਲ ਏਜੰਸੀ ਹੈ ਤੋ ਦੇਖੋ ਉਹ ਚੀਜ਼ਾਂ ਦਾ ਰਡਾਰ ਤੇ ਆ ਹੀ ਜਾਂਦੀਆਂ ਇਹ ਆਪਾਂ ਇਨਵੈਸਟੀਗੇਸ਼ਨ ਉਹਨਾਂ ਤੋਂ ਪਹਿਲਾਂ ਪਹੁੰਚ ਗਏ ਬਟ ਡੈਫੀਨਿਟਲੀ ਉਹਨਾਂ ਦੇ ਵੀ ਰਡਾਰ ਤੇ ਸੀ ਐਂ ਮੇਰੇ ਖਿਆਲ ਕੋਈ ਵੀ ਇਹੋ ਜੀ ਚੀਜ਼ ਤੇ ਨਹੀਂ ਮਤਲਬ ਟੀਮ ਨੂੰ ਤਾਂ ਕਿੰਨਾ ਕੰਮ ਕਰਨਾ ਕਿ ਕਿ ਬਾਕੀ ਬਹੁਤ ਜ਼ਿਆਦਾ ਪਹਿਲੇ ਪੇਨ ਜਿਹੜਾ ਬਹੁਤ ਪ੍ਰੋਬਲਮ ਬੁਟਾ ਬਣਾ ਦਿੰਦਾ ਲੋਕ ਲੈ ਕੇ ਬੱਚਿਆਂ ਦੇ ਜਮਾਨੇ ਤੇ ਰਿਹਾ ਹੋ ਜਾਂਦੇ ਫਿਰ ਨੈਚੁਰਲ ਹਾਲਾਤ ਨੇ ਉਹੀ ਜਿਹਾ ਜਿਹੜਾ ਉਹ ਕੰਪਨੀ ਹੈ ਜਿਹੜਾ ਸੋਸਰਾ ਕਿਹਦਾ ਹੈ ਅੱਗੇ ਤੇ ਆਪਣੇ ਚੱਲ ਦੇਖੋ ਭਾਈ ਸਾਹਿਬ ਗੱਲ ਬੜੀ ਸਿੰਪਲ ਹੈ ਅਸੀਂ ਤਾਂ ਬੜਾ ਹੁਣ ਪੈਰਵੀ ਦੇ ਉੱਤੇ ਵੀ ਬੜਾ ਫੋਕਸ ਦਿੱਤਾ ਹੋਇਆ ਹੈ ਸਾਡਾ ਸਪੈਸ਼ਲਿਸਟ ਪੈਰਵੀ ਸੈੱਲ ਹੈ ਬੀਜੀਪੀ ਸਾਹਿਬ ਨੇ ਸਾਰੇ ਪੰਜਾਬ ਦੇ ਵਿੱਚ ਹਰੇਕ ਡਿਸਟ੍ਰਿਕਟ ਦੇ ਵਿੱਚ ਬਣਾਇਆ ਗਿਆ ਜਿਹਦੀ ਕਮੋਨਿਟਰਿੰਗ ਆਪਣੇ ਡਿਸਟ੍ਰਿਕਟ ਪੁਲਿਸ ਛੀਫ ਦੇ ਲੈਵਲ ਤੇ ਹੁੰਦੀ ਹੈ ਮੈਨੂੰ ਨਹੀਂ ਲੱਗਦਾ ਕੋਈ ਇਹੋ ਜੀ ਗੱਲ ਹੋਊਗੀ ਔਰ ਜਿਹੜੇ ਇਹੋ ਜੇ ਕਮਰਸ਼ੀਅਲ ਕੁਆਂਟੀਟੀ ਦੇ ਕੇਸਿਸ ਨੇ ਇਹਨਾਂ ਨੂੰ ਤਾਂ ਬੜਾ ਉਹ ਕੋਈ ਸਾਰਾ ਤੁਹਾਨੂੰ ਮੈਂ ਦੱਸਿਆ ਕਿ ਡਰੱਗ ਇਨਸਪੈਕਟਰ ਵੀ ਨਾਲ ਸੀ ਸਾਰ ਹਾਜ਼ਰੀ ਦੇ ਵਿੱਚ ਇਹ ਰਿਕਵਰੀਆਂ ਹੋਈਆਂ ਇਟ ਇਜ਼ ਅ ਵੈਰੀ ਫੂਲ ਪ੍ਰੂਫ ਕੇਸ ਔਰ ਉੱਤੇ ਲੋਕਲ ਜੱਜ ਸਾਹਿਬ ਦੇ ਪਹਿਲਾਂ ਅਲਾਕਾ ਮੈਜਿਸਟ੍ਰੇਟ ਦੇ ਫਿਰ ਉਹਨੇ ਕਿਹਾ اے ਸੀ ਜੀ ਐਮ ਦੇ ਜਾਓ ਸਾਰੀ ਜਗ੍ਹਾ ਗੁਜਰਾਤ ਵੀ ਔਨ ਰਿਕਾਰਡ ਲਿਆ ਕੇ ਆਪਾਂ ਸਾਰੀ ਇਹ ਚੀਜ਼ ਲੈ ਕੇ ਆਏ ਆਈ ਥਿੰਕ ਇਹ ਬਹੁਤ ਵਧੀਆ ਕੇਸ ਹੈਗਾ ਆਪਣਾ ਐਵਿਡੈਂਸ ਵਾਈਜ਼ ਐਂਡ ਅਸੀਂ ਇਹਨੂੰ ਤਵਕਕ ਕਰ ਰਹੇ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਆਪਾਂ ਕਨਵਿਕਸ਼ਨ ਵੱਲ ਲੈ ਕੇ ਜਾਈਏ ਸਜ਼ਾ ਤਾਂ ਇਹਦੇ ਚ ਦੇਖੋ ਆਪਣੇ ਮੈਂ ਹੁਣ ਇੱਕਦਮ ਇਹਨੂੰ ਆਫੈਂਡ ਯਾਦ ਨਹੀਂ ਅਰ ਐਂਡੀਪੀਐਸ ਦੇ ਸਿੰਥੈਟਿਕ ਡਰੱਗਸ ਕਮਰਸ਼ੀਅਲ ਕੁਆਂਟੀਟੀ ਹੈ ਉਹਦੀ ਸਜ਼ਾ ਤਾਂ ਮੈਕਸਿਮਮ ਹੀ ਹੈ ਐਂਡੀਕੇਸ ਕਿੰਨਾ ਟਾਈਮ ਕਿੰਨਾ ਟਾਈਮ ਲੱਗਾਇਆ ਬੁਝਿਸਫਲਤਾਂ ਨੂੰ ਲੈ ਕੇ ਕਿੰਨੇ ਦਿਨ ਆਪਾਂ ਰੁਲਦੇ ਰਹੇ ਜੀ ਤੁਸੀਂ ਦੇਖੋ ਮੈਂ ਰੁਲਦੇ ਨਹੀਂ ਰਹੀ ਜੀ ਅਸੀਂ ਪ੍ਰੋਫੈਸ਼ਨਲੀ ਉਚਾਣਾ ਕੰਮ ਕਰਦੇ ਰਹੇ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਔਰ ਅੰਮ੍ਰਿਤਸਰ ਵਾਸਤੇ ਇੱਕ ਆਪਣੇ ਜਿਹੜੀ ਐ ਅਚੀਵਮੈਂਟ ਕਰਕੇ ਲਿਆਉਣੀ ਹੈ ਪੁਲਿਸ ਵਾਸਤੇ 4 ਤਰੀਕ 4 ਦਸੰਬਰ ਨੂੰ ਕੇਸ ਦਰਜ ਹੁੰਦਾ ਔਰ ਉਹਦੀ ਇਨਵੈਸਟੀਗੇਸ਼ਨ ਅੱਜ ਆਪਾਂ ਅ 24 ਤਰੀਕ ਦੇ ਵਿੱਚ ਬੈਠੇ ਆ ਉਹ ਇਹ ਸਾਰੀ ਮੈਂ ਟੀਮ ਨੂੰ ਦਿਲੀ ਮੁਬਾਰਕਬਾਦ ਬਹੁਤ ਵਧੀਆ 12000 ਦਾ ਇਕਰਾਰ ਹੋ ਗਿਆ ਹੋਰ ਲਾਤੀ ਹੋ ਸਕਦੀ ਨੇ ਉਹ ਲੋਕ ਇਕਰਾਰ ਹੋ ਸਕਦੇ ਨੇ ਦੇਖੋ ਭਾਈ ਸਰ ਇਹ ਹੈ ਹੀ ਮੈਂ ਤੁਹਾਨੂੰ ਦੱਸਿਆ ਛੋਟੇ ਛੋਟੇ ਕੜੀ ਲੱਗਦੇ ਟਾਈਮ ਲੱਗ ਜਾਂਦਾ ਜਿੱਦਾਂ ਤੁਸੀਂ ਇੱਥੇ ਦੇਖਿਆ ਹੁਣ ਜੇ 4 ਦਸੰਬਰ ਨੂੰ ਆਪਾਂ ਚੁੱਕ ਕਰਕੇ ਬੈਠ ਜਾਂਦੇ ਕਿ ਜੀ ਅਸੀਂ ਫੜ ਲਏ 4000 ਉਹ ਵੀ ਕਮਰਸ਼ੀਅਲ ਹੀ ਹੈ ਅਸੀਂ ਉੱਤੇ ਰੁਕ ਜਾਂਦੇ ਸਾਰੇ ਫਾਰਵਰਡ ਬੈਕਵਰਡ ਲਿੰਕੇਜਸ ਇੰਨੇ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤੇ ਆ ਅਮੋਲਕਦੀਪ ਨੇ ਦਿਨ ਰਾਤ ਲੱਗੇ ਰਹੀ ਸਾਰੇ ਕਿਉਂਕਿ ਅੰਮ੍ਰਿਤਸਰ ਪੰਜਾਬ ਦੇ ਵਿੱਚ ਵੀ ਅਪਲਾਈ ਕਰਤੀ ਸੀਗਾ ਥਰੂ ਇੰਡੀਆ ਦਾ ਜਿਹੜਾ ਉਪਰ ਤੇ ਇਹ ਨਾ ਜਿੱਦ ਤੱਕ ਕੋ ਅੰਮ੍ਰਿਤਸਰ ਦਾ ਤੇ ਤਰਨਤਾਰਨ ਦਾ ਐਂਗਲ ਆਪਣਾ ਪੰਜਾਬ ਚ ਹੈ ਮਾਨਸਾ ਜੇਹਲਾ ਦਾ ਤੁਹਾਨੂੰ ਦੱਸ ਦਿੰਦਾ ਉਹਨੂੰ ਅਸੀਂ ਸਾਰਾ ਡੀਪਲੀ ਇਨਵੈਸਟੀਗੇਟ ਕਰਾਂਗੇ ਕਿਉਂਕਿ ਟੀਮ ਨੂੰ ਟਾਈਮ ਬੜਾ ਲੱਗਿਆ ਟਰੈਵਲਿੰਗ ਦੇ ਵਿੱਚ ਸਾਰਾ ਕਰਦੇ ਕਰਾਉਂਦੇ ਸਾਰੀ ਇਨਵੈਸਟੀਗੇਸ਼ਨ ਹੋਂ ਰਿਪੋਰਟ ਲੈਣੀ ਐਵਿਡੈਂਸਸ ਉਹ ਸਾਰਾ ਟਾਈਮ ਲੱਗ ਜਾਂਦਾ ਹੁਣ ਇਹਨੂੰ ਅਸੀਂ ਬੈਠ ਕੇ ਆਰਮਨਰ ਰਿਮਾਂਡ ਦੇ ਵਿੱਚ ਇਹਨਾਂ ਦਾ ਸਾਰਾ ਅਗੇ ਜਿਹੜਾ ਲਿੰਕੇਜਸ ਉਹ ਡਵੈਲਪਰ ਸਰ ਇੱਕ ਤੋਂ ਬਸ ਤਰਾ ਯਾਦ ਚਾਹਾਂ ਇਹ ਟ੍ਰੈਫਿਕ ਦਾ ਕੰਮ ਜਿਹੜਾ ਚਾਰੋਂ ਪਾਸੇ ਹਾਲੇਕਿ ਪੁਲਿਸ ਨੇ ਕੀ ਹਿੱਲਿਆ ਚਾਰੋਂ ਪਾਸੇ ਜਿਹੜੇ ਮੋਬਾਈਲ ਫਰਾਡ ਸਟਿਲ ਜਿਹੜਾ ਸਰ ਬਹੁਤ ਜ਼ਿਆਦਾ ਕਾਉਂਸਲ ਹੋ ਰਿਹਾ ਹੈ ਕਿ ਵੇਖਿਆ ਹੈਗਾ ਪੰਚੋ ਜੀ ਚੱਲਦੀਆਂ ਸਰ ਉਹਨੂੰ ਉਹਦੇ ਵਾਸਤੇ ਹੋਰ ਮੈਨੇਜ ਕਰਨ ਵਾਸਤੇ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਉਹ ਮੈਨੇਜ ਕਰਨ ਵਾਸਤੇ ਕੀ ਕੀਤਾ ਜਾਦਾ ਦੇਖੋ ਮੈਂ ਇੱਕ ਵੈਸੇ ਨਾ ਮਤਲਬ ਬਹੁਤ ਫ੍ਰੈਂਕੀ ਗੱਲ ਕਰਾਂ ਟ੍ਰੈਫਿਕ ਜੇ ਜੈਮ ਲੱਗਦਾ ਤਾਂ ਉਹਦਾ ਸਾਰਾ ਬਲੇਮ ਵਿਜੀਬਲ ਇਨਫੋਰਸਮੈਂਟ ਏਜੰਸੀ ਪੁਲਿਸ ਤੇ ਪੈ ਜਾਂਦਾ ਜਦੋਂ ਕਿ ਟ੍ਰੈਫਿਕ ਦਾ ਮੇਨ ਕੰਮ ਹੈਗਾ ਰੋਡ ਇੰਜੀਨੀਅਰਿੰਗ ਸਾਈਨੇਜ ਗ੍ਰੀਨ ਲਾਈਟਸ ਉਹ ਛੋਟੇ ਕੱਟ ਦੇਣੇ ਚੌਕਾਂ ਤੋਂ ਜਾਂ ਕਿਤੇ ਵੀ ਵਿੱਚੋਂ ਡਾਇਵਰਸ਼ਨ ਦੇਣੀ ਆ ਹੋਰ ਕਰਨਾ ਉਹ ਕਾਰਪੋਰੇਸ਼ਨ ਦਾ ਵੀ ਬਹੁਤ ਵੱਡਾ ਰੋਲ ਹੈ ਹੋਰ ਏਜੰਸੀਜ਼ ਦਾ ਵੀ ਪੀਡਬਲ ਡੀ ਹੈ ਹੋਰ ਹੈ ਇਵਨ ਅਸੀਂ ਰੇਲਵੇ ਵਾਲਿਆਂ ਨੂੰ ਅਥਾਰਟिटीज ਨੂੰ ਰਿਕੁਐਸਟਿੰਗ ਮੈਂ ਕੀਤੀ ਸੀ ਕਿ ਥੋੜਾ ਸਮਾਂ ਦੇ ਦਿਓ ਸਟੱਡੀ ਕਰਵਾ ਲਈ ਪਰ ਉਹ ਕਹਿੰਦੇ ਸਾਡਾ ਤਾਂ ਟੈਂਡਰ ਨਿਕਲ ਗਿਆ ਹੁਣ ਜਿਹੜੀ ਤੁਸੀਂ ਟ੍ਰੈਫਿਕ ਦੀ ਗੱਲ ਕਰ ਰਹੇ ਹੋ ਤਾਂ ਇਹ ਹੀ ਹੈਗਾ ਸੀ ਲੌਂਗ ਵੀਕਐਂਡ ਮੈਂ ਤੁਹਾਡੇ ਨਾਲ ਸ਼ੇਅਰ ਕਰ ਤੁਸੀਂ ਵੀ ਮੇਰੇ ਨਾਲ ਐਗਰੀ ਕਰੋਗੇ ਸੈਟਰਡੇ ਸੰਡੇ ਮੰਡੇਸ ਕ੍ਰਿਸਮਸ ਦੂਸਰਾ ਹੈ ਨੀਆ ਸ਼ੋਭਾ ਯਾਤਰਾ ਸੀ ਕ੍ਰਿਸਮਸ ਕਰਕੇ ਉਹ ਸਾਰੇ ਹੀ ਨੇਚਰਲੀ ਸ਼ਹਿਰ ਦੇ ਮੇਨ ਏਰੀਆ ਦੇ ਵਿੱਚੋਂ ਲੰਘਦੇ ਆ ਥਰਡ ਸਾਡਾ ਪੁਆਇੰਟ ਸੀਗਾ ਕਿ ਬੀਆਰਟੀਐਸ ਨੂੰ ਕਿਸ ਤਰ੍ਹਾਂ ਸੀ ਯੂਜ਼ ਕਰਨਾ ਬਹੁਤ ਦੈਟ ਇਜ਼ ਅ ਸਪੇਸ ਜਿੱਥੇ ਬੰਦ ਪਈ ਹੈ ਮੈਂ ਉਹ ਆਲਰੇਡੀ ਟੇਕ ਅਪ ਕੀਤਾ ਸ਼ਾਇਦ ਉਹੀ ਕਰਕੇ ਮੈਂ ਦੁਬਾਰਾ ਮੈਂ ਇਹ ਨਹੀਂ ਕਹਿ ਰਿਹਾ ਵੀ ਸਾਡੀ ਜ਼ਿੰਮੇਵਾਰੀ ਨਹੀਂ ਅਸੀਂ ਜ਼ਿੰਮੇਵਾਰੀ ਤਾਂ ਭਜਦੇ ਨਹੀਂ ਪਰ ਤੁਸੀਂ ਇਹ ਦੇਖੋ ਕਿ 700 ਕੁਛ ਬੰਦੇ ਦਿਨ ਰਾਤ ਲੱਗੇ ਹੋਏ ਨੇ ਉਹਨਾਂ ਦੀ ਹੈਲਥ ਵੈਲ ਵੀ ਆਪਾਂ ਦੇਖੀਏ ਕਿ ਕਿਸ ਤਰ੍ਹਾਂ ਉਹ ਇੰਨਾ স্মੋਗ ਇਨਹੇਲ ਕਰ ਰਹੇ ਨੇ ਬਟ ਪ੍ਰੋਬਲਮ ਇਜ਼ ਵੀ ਆਪਾਂ ਦੇਸੀ ਪਾਛਾ ਚ ਗਈਏ ਕਿ ਪੁਲਿਸ ਆਫੀਸਰ ਉਹਨੂੰ ਗੱਡੀ ਨੂੰ ਰੈਗੂਲੇਟ ਤਾਂ ਕਰਕੇ ਨਾ ਸਕਦਾ ਪਰ ਉਹਦੇ ਕੋਲ ਕੋਈ ਇਹੋ ਜਿਹਾ ਵਾਇਆ ਮੀਡੀਆ ਨਹੀਂ ਕਿ ਉਹਨੂੰ ਚੁੱਕੇ ਆਪਾਂ ਸਾਈਡ ਤੇ ਕਰ ਦਈਏ ਵੀ ਜੀ ਇੱਥੇ ਨੰਗਾ ਦੀਏ ਜਾਂ ਉੱਥੇ ਕਰ ਦਈਏ that is all about road engineering ਉਹਦੇ ਵਾਸਤੇ ਮੈਂ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਕਿ ਟ੍ਰੈਫਿਕ ਦੀ ਮੀਟਿੰਗ ਪਹਿਲਾਂ ਹੋਈ ਸੀ ਪਰ ਉਹ ਨਹੀਂ ਆ ਸਕੇ ਹੁਣ ਮੈਂ ਫੇਰ ਉਹਨਾਂ ਨੂੰ ਬੇਨਤੀ ਕੀਤੀ ਹੈ ਸੈਂਸ ਉਹਨਾਂ ਕੋਲ ਵੀ ਚਾਰ ਜਗ੍ਹਾ ਕਾਰਪੋਰੇਸ਼ਨ ਦਾ ਉਹਨਾਂ ਨੇ ਮੈਨੂੰ ਅਸ਼ੋਰ ਵੀ ਕੀਤਾ ਕਿ ਆਪਾਂ ਇਕੱਠੇ ਬੈਠਾਂਗੇ ਮੈਂ ਕਿਹਾ ਸਾਨੂੰ ਦਿਓ so that ਛੋਟੇ ਛੋਟੇ ਪ੍ਰੋਬਲਮਸ ਹੁੰਦੀਆਂ ਹੁਣ ਇਵਨ ਬੀਆਰਟੀਐਸ ਨੂੰ ਅਸੀਂ ਓਨ ਗਰਾਉਂਡ ਆਪਣੇ ਲੈਵਲ ਤੇ ਕਰਦੇ ਬਟ ਲੀਗਲੀ ਇਟ ਹੈਸ ਟੂ ਆਰਡਰ ਉਹਨਾਂ ਨੂੰ ਬੁਲਾਉਣਾ ਚਾਹੀਦਾ ਵੀ ਜਿੰਦਰ ਬੰਦ ਹੈ ਅਸੀਂ ਪਬਲਿਕ ਇੰਟਰਸਟ ਦੇ ਵਿੱਚ ਉਹਨੂੰ ਯੂਜ਼ ਕਰ ਸਕੀਏ ਸੋ ਥੈਟ ਅਸੀਂ ਪਬਲਿਕ ਕਨਵੀਨੀਅੰਸ ਨੂੰ ਤਰਜੀਹ ਦੇਈਏ ਉਹਨਾਂ ਦੀ ਲਾਗਤ ਦੇ ਨਾਲ ਕਰੋੜਾਂ ਦੀ ਲੱਗਦਣਾ ਸੀ ਵੀ ਜੈਂਪਲ ਦੇ ਦਾ ਪ੍ਰੋਜੈਕਟ ਜਿਹੜਾ بڑا ਹੁੰਦਾ ਉਹ ਤੇ ਲਗਾ ਆ ਗੱਲ ਇਹ ਕਰੋੜਾਂ ਦੇ ਲੀਗੋ ਪੇਲ ਹੋ ਗਿਆ ਚੱਲੂ ਨਹੀਂ ਹੋ ਰਿਹਾ ਸਰ ਯਾਰ ਦੇਖੋ ਮੈਂ ਅੱਜ ਵੈਸੇ ਗੱਲ ਕਰ ਰਿਹਾ ਇੰਨੀ ਅੱਛੀ ਆਪਣੀ ਰਿਕਵਰੀ ਹੋਈ ਹੈ ਆਪਾਂ ਕਿਸ ਦਿਨ ਫੇਰ ਵੀ ਕਰ ਲਾਂਗੇ ਆਪਾਂ ਮਸ਼ੀਨ ਮਸ਼ੀਨ ਵਾਲਾ ਕੰਮ ਦੇ ਉੱਤੇ ਵਧੀਆ ਕਰੀਏ ਤੁਸੀਂ ਐਪਰੀਸ਼ੀਏਟ ਕਰੋ ਉਹਨੇ ਲਾਈਵ ਚੱਲ ਰਿਹਾ 让我们 ਨਾ ਚੇਂਜ ది ਟਾਪਿਕ ਮੈਂ ਇਹਨਾਂ ਦਾ ਜਵਾਬ ਦੇ ਦਿੱਤਾ ਆਈ ਥਿੰਕ ਉਹ ਸਾਰਾ ਪੁੱਛ ਆ ਗਿਆ